Vigilance Bureau ਦੇ ਵੱਲੋਂ ਆਏ ਦਿਨ ਹੀ ਭ੍ਰਸ਼ਟਾਚਾਰ ਰੋਕਣ ਨੂੰ ਲੈ ਕੇ ਕਾਰਵਾਈ ਦੇਖਣ ਨੂੰ ਮਿਲ ਰਹੀ ਹੈ। ਇੱਕ ਕਾਰਵਾਈ ਲੁਧਿਆਣਾ ਤੋਂ ਸਾਹਮਣੇ ਆਈ ਹੈ, ਜਿੱਥੇ ਵਿਜੀਲੈਂਸ ਬਿਊਰੋ ਨੇ ਇੱਕ ASI ਨੂੰ ਗ੍ਰਿਫਤਾਰ ਕਰ ਲਿਆ। ਪੰਜਾਬ ਦੇ ਲੁਧਿਆਣਾ ਵਿਜੀਲੈਂਸ ਬਿਊਰੋ ਨੇ ਭ੍ਰਸ਼ਟਾਚਾਰ ਦੇ ਆਰੋਪ ਦੇ ਵਿੱਚ ਡਿਵੀਜ਼ਨ ਨੰਬਰ ਪੰਜ ਪੁਲਿਸ ਸਟੇਸ਼ਨ ਦੇ ਵਿੱਚ ਤੈਨਾਤ ASI ਚਰਨਜੀਤ ਸਿੰਘ ਦੇ ਖਿਲਾਫ ਐਫ ਆਈ ਆਰ ਦਰਜ ਕਰਨ ਤੋਂ ਬਾਅਦ ਇੱਕ ਮਹੀਨੇ ਦੇ ਬਾਅਦ ਬੀਤੀ ਰਾਤ ਸ਼ਨੀਵਾਰ ਨੂੰ ਇੰਸਪੈਕਟਰ jagjeet singh nagpal ਦੇ ਖਿਲਾਫ ਮਾਮਲਾ ਦਰਜ ਕਰ ਲਿਆ। ਇਹ ਕਾਰਵਾਈ ASI ਚਰਨਜੀਤ ਸਿੰਘ ਦੇ ਬਿਆਨ ਤੋਂ ਬਾਅਦ ਕੀਤੀ ਗਈ ਹੈ, ਜਿਸ ਦੇ ਵਿੱਚ ਉਸਨੇ ਅੱਠ ਜੁਲਾਈ ਨੂੰ vigilance bureau ਨੂੰ ਦੱਸਿਆ ਕਿ ਹੋਟਲ ਮਾਲਿਕ ਤੋਂ ਡੇਢ ਲੱਖ ਦੀ ਜਿਹੜੀ ਰਿਸ਼ਵਤ ਉਸਨੇ ਮੰਗੀ ਹੈ। ਇਸ ਆਰੋਪ ਦੇ ਵਿੱਚ ਜਿਹੜਾ ਉਹਨੇ ਆਪਣਾ ਜਿਹੜਾ ਜੁਰਮ ਹੈ ਉਹ ਕਬੂਲ ਕਰ ਕਰ ਲਿਆ, ਜਿਸ ਦੇ ਆਧਾਰ ਤੇ ਉਸ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ। ਇਸ ਦੇ ਨਾਲ ਹੀ ASI ਨੇ ਕਿਹਾ ਕਿ ਉਸ ਨੂੰ ਇੰਸਪੈਕਟਰ ਨੇ ਰਿਸ਼ਵਤ ਲੈਣ ਦੇ ਲਈ ਕਿਹਾ ਸੀ। ਇੰਸਪੈਕਟਰ jagjeet singh nagpal ਇਸ ਵੇਲੇ ਫਰਾਰ ਹੈ। ਵਿਜੀਲੈਂਸ ਬਿਊਰੋ ਨੇ ਜਦ ASI ਨੂੰ ਗ੍ਰਿਫਤਾਰ ਕੀਤਾ ਤਾਂ ਉਸ ਤੋਂ ਬਾਅਦ ਡਿਵੀਜ਼ਨ ਨੰਬਰ ਪੰਜ ਥਾਣੇ ਦੇ ਵਿੱਚ ਐਸਐਚਓ ਦੇ ਪਦ ਤੇ ਉਹ ਤਾਇਨਾਤ ਸੀ। ਬਾਅਦ ਦੇ ਵਿੱਚ ਉਸ ਦਾ ਤਬਾਦਲਾ ਪੁਲਿਸ ਲਾਈਨ ਦੇ ਵਿੱਚ ਕੀਤਾ ਗਿਆ ਸੀ, ਜਿਸ ਤੋਂ ਬਾਅਦ ਇੰਸਪੈਕਟਰ ਨੂੰ ਜਦੋਂ ਪਤਾ ਚੱਲਿਆ ਕਿ ਵਿਜੀਲੈਂਸ ਬਿਊਰੋ ਉਸ ਨੂੰ ਗ੍ਰਿਫਤਾਰ ਕਰ ਸਕਦੀ ਹੈ ਤਾਂ ਉਹ ਫਰਾਰ ਹੋ ਗਿਆ। ASI ਰਵਿੰਦਰਪਾਲ ਸਿੰਘ ਨੇ ਦੱਸਿਆ ਕਿ ਉਸ ਨੂੰ ਗ੍ਰਿਫਤਾਰ ਕਰਨ ਦੇ ਲਈ ਛਾਪੇਮਾਰੀ ਵੀ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਇਹ ਵੀ ਪਾਇਆ ਗਿਆ ਕਿ ਆਰੋਪੀ ਇੰਸਪੈਕਟਰ ਵਿਭਾਗ ਨੂੰ ਬਿਨਾਂ ਦੱਸਿਆਂ ਹੀ ਡਿਊਟੀ ਤੋਂ ਗਾਇਬ ਹੈ। ਸੂਤਰਾਂ ਤੋਂ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਵਿਜੀਲੈਂਸ ਬਿਊਰੋ ਨੂੰ ਕਿ ਇੰਸਪੈਕਟਰ ਇੱਕ ਆਲੀਸ਼ਾਨ ਕਿਰਾਏ ਦੇ ਮਕਾਨ ਦੇ ਵਿੱਚ ਰਹਿੰਦਾ ਹੈ, ਜਿਸ ਦੀ ਜੇਕਰ ਮਹੀਨੇ ਦੀ ਕਿਰਾਏ ਦੀ ਗੱਲਬਾਤ ਕੀਤੀ ਜਾਵੇ ਤਾਂ ਉਹ ਲੱਖ ਰੁਪਏ ਤੋਂ ਵੱਧ ਦੀ ਦੱਸੀ ਜਾ ਰਹੀ ਹੈ। ਵਿਜੀਲੈਂਸ ਬਿਊਰੋ ਨੇ ਉਸ ਮਕਾਨ ਦੀ ਵੀ ਜਿਹੜੀ ਜਾਂਚ ਪੜਤਾਲ ਹੈ ਉਹ ਇਸ ਵੇਲੇ ਸ਼ੁਰੂ ਕਰ ਲਈ ਹੈ। ਜਵਾਹਰ ਨਗਰ ਕੈਂਪ ਸਥਿਤ ਹੋਟਲ ਤਾਜ ਦੇ ਮਾਲਕ ਕਮਲਜੀਤ ਆਹੂਜਾ ਦੀ ਸ਼ਿਕਾਇਤ ਤੇ ਵਿਜੀਲੈਂਸ ਬਿਊਰੋ ਨੇ ਦੋ ਜੁਲਾਈ ਨੂੰ ਐਸਆਈ ਚਰਨਜੀਤ ਸਿੰਘ ਖਿਲਾਫ ਢਾਈ ਲੱਖ ਦੀ ਰਿਸ਼ਵਤ ਲੈਂਦਿਆਂ ਜਿਹੜਾ ਆਰੋਪ ਹੈ ਉਹ ਮੰਨਣ ਤੇ ਉਸ ਦੇ ਖਿਲਾਫ ਜਿਹੜਾ ਭ੍ਰਿਸ਼ਟਾਚਾਰ ਮਾਮਲਾ ਉਹ ਦਰਜ ਕਰ ਲਿਆ। ਸ਼ਿਕਾਇਤਕਰਤਾ ਨੇ ਆਪਣੀ ਸ਼ਿਕਾਇਤ ਦੇ ਵਿੱਚ ਇਹ ਵੀ ਆਰੋਪ ਲਗਾਇਆ ਕਿ ਐਸਆਈ ਨੇ ਉਸ ਦੇ ਪਰਿਵਾਰ ਤੇ ਸਦੱਸਿਆ ਦੇ ਖਿਲਾਫ ਪਹਿਲਾਂ ਹੀ ਉਕਤ ਥਾਣੇ ਦੇ ਵਿੱਚ ਦਰਜ ਮਾਮਲੇ ਦੀ ਆਈਪੀਸੀ ਧਾਰਾ ਤਿੰਨ ਸੌ ਸੱਤ, ਤਿੰਨ ਸੌ ਉਨਾਹਠ ਬੀ ਜੋੜਨ ਦੀ ਧਮਕੀ ਦਿੱਤੀ ਸੀ, ਜਿਸ ਨੂੰ ਅਵੈਧ ਰਿਸ਼ਵਤ ਜਿਸ ਤੋਂ ਬਾਅਦ ਉਹਦੇ ਕੋਲੋਂ ਅਵੈਧ ਰਿਸ਼ਵਤ ਵੀ ਲਿੱਤੀ ਗਈ ਤੇ ਹੋਰ ਰਿਸ਼ ਹੋਰ ਵੀ ਜਿਹੜੇ ਪੈਸੇ ਨੇ ਉਹ ਮੰਗੇ ਜਾ ਰਹੇ ਸੀ। ਉਹਨੇ ਕਿਹਾ ਕਿ ਸ਼ਿਕਾਇਤਕਰਤਾ ਨੇ ਕਿਹਾ ਕਿ ਜੇਕਰ ਉਹ ਰਿਸ਼ਵਤ ਨਹੀਂ ਦਿੰਦਾ ਤਾਂ ਜਿਹੜਾ ASI ਹੈ ਜਾਂ ਫਿਰ ਇੰਸਪੈਕਟਰ ਹੈ ਉਸ ਨੂੰ ਧਮਕੀ ਦੇ ਰਹੇ ਸੀ ਕਿ ਤੇ ਘਰਦਿਆਂ ਦੇ ਖਿਲਾਫ ਜਿਹੜਾ ਮਾਮਲਾ ਹੈ ਉਹ ਆਪਾਂ ਦਰਜ ਕਰ ਝੂਠਾ ਜਿਹੜਾ ਮਾਮਲਾ ਉਹ ਦਰਜ ਕਰ ਦੇਵਾਂਗੇ ਵੱਖ-ਵੱਖ ਧਾਰਾਵਾਂ ਦੇ ਤਹਿਤ। ਜਾਂਚ ਦੇ ਦੌਰਾਨ ਵਿਜੀਲੈਂਸ ਬਿਊਰੋ ਨੇ ਵੀ ਪਾਇਆ ਕਿ ASI Charanjit Singh ਨੇ ਥਾਣੇ ਦੇ ਜਿਹੜੇ ਐਸਐਚਓ ਦੇ ਨਾਮ ਤੇ ਢਾਈ ਲੱਖ ਰੁਪਏ ਦੀ ਰਿਸ਼ਵਤ ਲਿੱਤੀ ਹੈ, ਜਿਸ ਤੋਂ ਬਾਅਦ ASI ਨੇ ਦਾਅਵਾ ਕੀਤਾ ਕਿ ਇੰਸਪੈਕਟਰ ਨੇ ਉਸ ਨੂੰ ਕਿਹਾ ਸੀ ਕਿ ਰਿਸ਼ਵਤ ਜਿਹੜੀ ਢਾਈ ਲੱਖ ਦੇ ਕਰੀਬ ਉਹ ਲੈਣੀ ਹੈ। ਪਰ ਹੁਣ vigilance bureau ਦੇ ਵੱਲੋਂ ਇਸ ਮਾਮਲੇ ਦੇ ਉੱਤੇ ਜਿਹੜੀ ਜਾਂਚ ਪੜਤਾਲ ਸ਼ੁਰੂ ਕਰ ਲਈ ਗਈ ਹੈ। ਜਿਹੜੀ ਸ਼ਿਕਾਇਤਕਰਤਾ ਹੈ, ਉਸ ਦੇ ਵੱਲੋਂ ਵੀ ਆਰੋਪ ਲਗਾਇਆ ਕਿ ਜੇਕਰ ਉਹ ਰਿਸ਼ਵਤ ਨਾ ਲੈਂਦਾ ਤਾਂ ਉਸ ਦੇ ਘਰਦਿਆਂ ਦੇ ਖਿਲਾਫ ਵੀ ਜਿਹੜਾ ਮਾਮਲਾ, ਝੂਠਾ ਮਾਮਲਾ ਉਹ ਦਰਜ ਕੀਤਾ ਜਾਣਾ ਸੀ। ਆਏ ਦਿਨ ਹੀ ਦੇਖਿਆ ਜਾਂਦਾ ਕਿ ਜੇਕਰ ਕੋਈ ਇਨਸਾਨ ਜਾਂ ਫਿਰ ਕਹਿ ਸਕੀਏ ਕਿ ਕੋਈ, ਆਏ ਦਿਨ ਹੀ ਦੇਖਣ ਨੂੰ ਮਿਲਦਾ ਹੈ ਕਿ ਕਈ ਪੁਲਿਸ ਇੰਸਪੈਕਟਰ ਜਾਂ ਫਿਰ ਐਚ ਐਸ ਐਚ ਓ ਜਿਹੜੇ ਮੁਲਜ਼ਮ ਕਰਾਰ ਦਿੱਤੇ ਜਾਂਦੇ ਨੇ, ਉਹ ਲੋਕਾਂ ਨੂੰ ਡਰਾਉਂਦੇ ਨੇ, ਧਮਕਾਉਂਦੇ ਨੇ, ਉਹਨਾਂ ਦੇ ਕੋਲੋਂ ਰਿਸ਼ਵਤ ਲੈਂਦੇ ਨੇ। ਜੇਕਰ ਉਹ ਨਾ ਦੇਣ ਤਾਂ ਇਹ ਵੀ ਕਹਿ ਦਿੰਦੇ ਨੇ ਕਿ ਤੇਰੇ ਘਰਦਿਆਂ ਦੇ ਖਿਲਾਫ ਜਿਹੜਾ ਆਪਾਂ ਝੂਠਾ ਮਾਮਲਾ ਦਰਜ ਕਰ ਦੇਵਾਂਗੇ, ਬਲੈਕਮੇਲ ਕਰ ਦੇਵਾਂਗੇ। ਪਰ vigilance bureau ਦੇ ਵੱਲੋਂ ਇਸ ਦੇ ਉੱਤੇ ਕੜੀ ਜਿਹੜੀ ਕਾਰਵਾਈ ਕੀਤੀ ਗਈ। ਆਏ ਦਿਨ ਹੀ ਦੇਖਿਆ ਜਾ ਰਿਹਾ ਕਿ vigilance bureau ਇਸ ਭ੍ਰਿਸ਼ਟਾਚਾਰ ਨੂੰ ਰੋਕਣ ਦੇ ਲਈ ਲਗਾਤਾਰ ਜਿਹੜੇ ਕੰਮ ਕਰ ਰਹੀ ਹੈ। ਦੇਖਣਾ ਹੋਵੇਗਾ ਕਿ ਹੋਰ ਕਿੰਨੇ ਕੁ ਅਜਿਹੇ ਇੰਸਪੈਕਟਰ ਨੇ, ਹੋਰ ਕਿੰਨੇ ਕੁ ਅਜਿਹੇ ਐਸਐਚਓ ਜਾਂ ਫਿਰ ASI ਨੇ ਜਿਹੜੇ ਰਿਸ਼ਵਤ ਲੈਂਦੇ ਫੜੇ ਜਾਂਦੇ ਨੇ। ਪਰ ਫਿਲਹਾਲ ਹੁਣ ਲੁਧਿਆਣਾ ਦੇ ਵਿੱਚੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ASI ਦੇ ਵੱਲੋਂ ਜਿਹੜਾ ਇੰਸਪੈਕਟਰ ਦੇ ਕਹਿਣ ਤੇ ਜਿਹੜਾ ਰਿਸ਼ਵਤ ਲਈ ਜਾ ਰਹੀ ਸੀ, ਪਰ ਵਿਜੀਲੈਂਸ ਨੇ ਇਸ ਦੇ ਉੱਤੇ ਆਪਣੀ ਕਾਰਵਾਈ ਕਰ ਲਈ ਆ। ਇਸ ਸੰਬੰਧੀ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਆ। ਹੋਰ ਅਪਡੇਟ ਜਾਣਨ ਦੇ ਲਈ ਜੁੜੇ ਰਹੋ A B C Punjab ਦੇ ਨਾਲ।